ਤਾਂ ਦੀਵਾਲੀ ਤੋਂ ਬਾਅਦ ਪੋਟਾਸ਼ ਦੇ ਕਾਰਨ ਵੱਡਾ ਧਮਾਕਾ ਹੋਇਆ ਹੈ। ਇਹ ਧਮਾਕਾ ਲਲਹੇੜੀ ਰੋਡ ਦੀ ਜਗਤ ਕਲੋਨੀ ਦੀ ਗਲੀ ਨੰਬਰ ਤਿੰਨ ਦੇ ਵਿੱਚ ਹੋਇਆ ਹੈ, ਜਿੱਥੇ ਘਰ ਦੇ ਵਿੱਚ ਰੱਖੇ ਪੋਟਾਸ਼ ਨੇ ਅਚਾਨਕ ਜ਼ਬਰਦਸਤ ਧਮਾਕੇ ਦਾ ਰੂਪ ਧਾਰਨ ਕੀਤਾ। ਧਮਾਕਾ ਇੰਨਾ ਜ਼ੋਰਦਾਰ ਸੀ ਕਿ ਇੱਕ ਘਰ ਦੀ ਛੱਤ ਪੂਰੀ ਤਰ੍ਹਾਂ ਉੱਡ ਗਈ ਅਤੇ ਨਾਲ ਲੱਗਦੇ ਘਰਾਂ ਨੂੰ ਵੀ ਕਾਫੀ ਨੁਕਸਾਨ ਪਹੁੰਚਿਆ। ਖੁਸ਼ਕਿਸਮਤੀ ਦੇ ਨਾਲ ਇਸ ਘਟਨਾ ਦੇ ਵਿੱਚ ਕਿਸੇ ਦਾ ਜਾਨੀ ਨੁਕਸਾਨ ਨਹੀਂ ਹੋਇਆ, ਪਰ ਜ਼ਬਰਦਸਤ ਧਮਾਕੇ ਨੇ ਧੂਏ ਦੇ ਗੁਬਾਰ ਅਤੇ ਆਵਾਜ਼ ਦੇ ਨਾਲ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਾ ਦਿੱਤਾ। ਧਮਾਕੇ ਦੀ ਆਵਾਜ਼ ਸੁਣਦੇ ਹੀ ਲੋਕ ਆਪਣੇ ਘਰਾਂ ਤੋਂ ਬਾਹਰ ਨਿਕਲੇ ਤੇ ਤੁਰੰਤ ਪ੍ਰਸ਼ਾਸਨ ਨੂੰ ਇਸ ਬਾਬਤ ਸੂਚਨਾ ਦਿੱਤੀ ਗਈ। ਸਥਾਨਕ ਰਹਿਣ ਵਾਲੇ ਲੋਕਾਂ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਰਾਤ ਸਮੇਂ ਉਹ ਘਰਾਂ ਦੇ ਵਿੱਚ ਸਨ, ਜਦੋਂ ਅਚਾਨਕ ਜ਼ਬਰਦਸਤ ਧਮਾਕਾ ਸੁਣਾਈ ਦਿੰਦਾ ਹੈ ਤਾਂ ਉਹ ਘਰ ਤੋਂ ਬਾਹਰ ਨਿਕਲਦੇ ਨੇ ਤਾਂ ਛੱਤ ਉੱਤੇ ਰੱਖੇ ਪੋਟਾਸ਼ ਦੇ ਵਿੱਚ ਗੈਸ ਬਣਨ ਦੇ ਕਾਰਨ ਧਮਾਕਾ ਹੋਇਆ ਸੀ। ਲੋਕਾਂ ਨੇ ਕਿਹਾ ਕਿ ਜਿਸ ਥਾਂ ਉੱਤੇ ਇਹ ਬਲਾਸਟ ਹੋਇਆ, ਉੱਥੇ ਅਕਸਰ ਬੱਚੇ ਖੇਡਦੇ ਰਹਿੰਦੇ ਨੇ। ਖੁਸ਼ਕਿਸਮਤੀ ਦੇ ਨਾਲ ਘਟਨਾ ਦੇ ਵਿੱਚ ਜਾਨੀ ਨੁਕਸਾਨ ਨਹੀਂ ਹੋਇਆ। ਤੁਹਾਨੂੰ ਦੱਸ ਦਈਏ ਕਿ ਪੂਰਾ ਘਟਨਾਕ੍ਰਮ ਖੰਨਾ ਤੋਂ ਸਾਹਮਣੇ ਆਇਆ ਹੈ, ਜਿੱਥੇ ਹੁਣ ਪ੍ਰਸ਼ਾਸਨਿਕ ਅਧਿਕਾਰੀ ਵੀ ਮੌਕੇ ਤੇ ਪੁੱਜੇ ਨੇ। ਉਹਨਾਂ ਵੱਲੋਂ ਵੀ ਮਾਮਲੇ ਦੀ ਤਫਤੀਸ਼ ਸ਼ੁਰੂ ਕਰ ਦਿੱਤੀ ਗਈ ਹੈ।
ਇਹ ਕ- ਇੱਕਦਮ ਨਾ ਕਾਫੀ ਜ਼ਿਆਦਾ ਬਲਾਸਟ ਹੋਇਆ, ਬਿਲਕੁਲ ਬਹੁਤ ਜ਼ਿਆਦਾ ਹਾਈ ਲੈਵਲ ਦਾ ਸੀਗਾ। ਤਾਂ ਅਸੀਂ ਸਾਰੇ ਲੋਕ ਬਾਹਰ ਆਏ ਵੀ ਕੀ ਹੋ ਗਿਆ। ਜਦੋਂ ਦੇਖਿਆ ਤਾਂ ਨਾਲ ਮਤਲਬ ਕਿ ਇਹਨਾਂ ਦੇ ਉੱਪਰ ਕਾਫੀ ਜ਼ਿਆਦਾ ਧੂੰਆਂ ਕਾਫੀ ਉੱਠਿਆ।
ਕਿਸ ਚੀਜ਼ ਦਾ ਧੂੰਆਂ ਸੀਗਾ?
ਜਿਸ ਚੀਜ਼ ਦਾ ਇਹਨਾਂ ਨੇ ਕੁਝ ਬੱਚਿਆਂ ਨੇ ਰੱਖਿਆ ਹੋਇਆ ਬ- ਬੰਬ ਸੀ ਜਾਂ ਕੀ ਸੀ, ਹੁਣ ਸਾਨੂੰ ਇਹਦੇ ਬਾਰੇ ਨਹੀਂ ਪਤਾ ਕਿ ਇਹਨਾਂ ਨੇ ਆਪਣੇ ਘਰ ਕੀ ਰੱਖਿਆ ਹੋਇਆ ਸੀ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ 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 ਨਹੀਂ।
ਅੱਛਾ।
ਵੀ ਚਲੋ।
ਕਿੱਦਾਂ ਦਾ ਨੁਕਸਾਨ ਹੋਇਆ ਹੁਣ ਇੱਥੇ ਪਤਾ ਪਤਾ ਲੱਗਿਆ ਆਲੇ ਦੁਆਲੇ?
ਹਾਂਜੀ, ਬੈਕ ਤੇ ਸਾਡੇ ਇਹਨਾਂ ਦੇ ਘਰ ਦੇ ਬਿਲਕੁਲ ਸਾਰਾ ਇਹਨਾਂ ਦੀਆਂ ਜਿਹੜੀਆਂ ਚਾਦਰਾਂ ਨੇ ਉਹ ਟੁੱਟ ਕੇ ਬੈਕ ਤੇ ਚਲੇ ਗਈਆਂ ਨਾ, ਉਹਨਾਂ ਦਾ ਇਹ ਸਾਰਾ ਇੱਟਾਂ ਵਗੈਰਾ ਹੋਰ ਉਹਨਾਂ ਦਾ ਨੁਕਸਾਨ ਕਾਫੀ ਹੋਇਆ ਉਹਨਾਂ ਦੇ।
ਕੀ ਨਾਮ ਹੈ ਜੀ ਤੁਹਾਡਾ?
ਜੀ, ਸੁਨੀਲ ਵਰਮਾ ਜੀ।
ਅੱਛਾ, ਕੀ ਇੱਥੇ ਘਟਨਾ ਵਾਪਰੀ ਹੈ?
ਕਰਨਾ ਐਕਚੁਅਲੀ ਇਹਨਾਂ ਦੇ ਨਾ ਪਿੱਛੇ ਉੱਪਰ ਬਲਾਸਟ ਬੜਾ ਤਕੜਾ ਹੋਇਆ ਸੀਗਾ ਤੇ ਉਹਦਾ ਜਿਹੜੀ ਛੱਤ ਉੱਡ ਕੇ ਸਾਡੇ ਮਤਲਬ ਘਰ ਦੇ ਪਿੱਛੇ ਬੈਕ ਸਾਈਡ ਤੇ ਗਿਰ ਗਈ, ਓਪਨ ਸਪੇਸ ਸੀਗਾ ਤੇ ਨਾਲ ਹੀ ਫਿਰ ਉਹ ਨੀਚੇ ਜਿਹੜੇ ਸਾਡੇ ਡਕਟ ਖੁੱਲਾ ਸੀਗਾ, ਓਪਨ ਸਪੇਸ ਸੀਗੀ, ਉਸ ਦੇ ਉੱਪਰ ਗਿਰਿਆ ਸਾਰਾ ਸਮਾਨ ਆ ਕੇ ਤੇ ਉਹਦੀ ਇੱਟ ਵਗੈਰਾ ਨੀਚੇ ਗਿਰੀਆਂ, ਦੋ ਤਿੰਨ ਇੱਟਾਂ ਕਾਫੀ ਨੀਚੇ ਗਿਰ ਗਈਆਂ ਸੀਗੀਆਂ। ਤੇ ਬੱਚੇ ਅਗਰ ਨੀਚੇ ਵਗੈਰਾ ਹੁੰਦੇ ਤਾਂ ਫਿਰ ਕਾਫੀ ਨੁਕਸਾਨ ਹੋ ਸਕਦਾ ਸੀ ਉਹਦਾ।
ਕਾਰਨ ਪਤਾ ਲੱਗਿਆ ਕਾਹਦਾ ਧਮਾਕਾ ਹੋਇਆ?
ਕਾਰਨ ਮੈਂ ਇਹਨਾਂ ਦੇ ਬੱਚੇ ਨੂੰ ਪੁੱਛਿਆ ਸੀ, ਇਹ ਕਹਿੰਦਾ ਮੈਂ ਪੋਟਾਸ਼ ਲੈ ਕੇ ਆਇਆ ਸੀਗਾ ਰੇਲਵੇ ਰੋਡ ਤੋਂ, ਕੋਈ ਚਾਬੀ ਤਾਲੇ ਵਾਲੇ ਹੈਗੇ ਆ, ਉਹ ਵੇਚਦੇ ਆ। ਉਹ ਦੋ ਸੌ ਗ੍ਰਾਮ, ਦੋ ਸੌ ਰੁਪਏ ਦਾ ਕੁਝ ਗ੍ਰਾਮ ਲੈ ਕੇ ਆਇਆ ਸੀ, ਪਤਾ ਨਹੀਂ ਕਿੰਨਾ ਪਾਈਆ ਲੈ ਕੇ ਆਇਆ, ਸੌਰੀ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਜਾਨੀ ਨੁਕਸਾਨ ਕੋਈ ਨਹੀਂ ਹੋਇਆ, ਪਰ ਬਲਾਸਟ ਬਹੁਤ ਤਕੜਾ ਸੀਗਾ ਤੇ ਉਹ ਪੂਰਾ ਘਰ।
ਉੱਦਾਂ ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਉੱਪਰ ਤਾਂ ਕਾਫੀ ਹੈ, ਮਤਲਬ ਜ਼ਿਆਦਾ ਵੀ ਨਹੀਂ ਹੈ। ਜਾਲੀਆਂ ਵਗੈਰਾ ਟੁੱਟ ਗਈਆਂ ਸੀਗੀਆਂ ਤੇ ਨਾਲ ਲੱਕੜ ਨਾਲ ਜਿਹੜੇ ਅਟੈਚਮੈਂਟ ਸੀ ਉਹ ਵੀ ਕਾਫੀ ਟੁੱਟ ਗਈਆਂ।
ਕੋਈ ਕੰਪਲੇਂਟ ਲਿਖਾਈ ਪੁਲਿਸ?
ਕੰਪਲੇਂਟ ਮੈਂ ਥਾਣੇ ਹਾਂਜੀ ਲਿਖਵਾ ਕੇ ਆਇਆ ਸੀਗਾ, ਉਹ ਕਹਿੰਦੇ ਵੀ ਸਵੇਰੇ ਅਸੀਂ ਅ, ਮੁਆਇਨਾ ਕਰਾਂਗੇ, ਆ ਕੇ ਦੇਖਾਂਗੇ।
ਕੀ ਲੱਗਦਾ ਕਿ ਮਹੱਲੇ 'ਚ ਇਸ ਤਰ੍ਹਾਂ ਦੇ ਇੱਕ ਜਿਹੜੀ ਪੋਟਾਸ਼ ਵਗੈਰਾ ਰੱਖੀ ਗਈ ਹੈ, ਲੱਗਦਾ ਨਹੀਂ ਕਿ ਵੱਡਾ ਹਾਦਸਾ ਹੋਣੋਂ ਟਲ ਗਿਆ?
ਵੱਡਾ ਹਾਦਸਾ ਨੂੰ ਟਲ ਗਿਆ ਜੀ। ਬੱਚਾ ਅਗਰ ਇਹਨਾਂ ਦਾ ਹੀ ਬੱਚਾ ਉੱਪਰ ਹੁੰਦਾ ਤਾਂ ਉਹਨਾਂ ਨੂੰ ਕਾਫੀ ਨੁਕਸਾਨ ਹੋ ਸਕਦਾ ਸੀਗਾ, ਬੱਚੇ ਨੂੰ ਵੀ ਕਾਫੀ ਨੁਕਸਾਨ ਹੋ ਸਕਦਾ ਸੀ, ਕਿ ਮਾਂ ਬਾਪ ਨੂੰ ਵੀ ਚਾਹੀਦਾ ਆਪਣੇ ਬੱਚਿਆਂ ਦਾ ਖਿਆਲ ਰੱਖਣ।
ਉਹ ਕਿੰਨੇ ਕੁ ਘਰਾਂ ਦੇ ਆਲੇ ਦੁਆਲੇ ਨੁਕਸਾਨ ਹੋਇਆ?
ਇੱਕ ਸਾਡੇ ਘਰ ਹੈ ਕਿ ਨਾਲ ਦਾ ਘਰ ਸੀਗਾ, ਇਹਨਾਂ ਦੇ ਮਗਰ ਸ਼ੀਸ਼ੇ ਵਗੈਰਾ ਕਾਫੀ ਟੁੱਟ ਗਏ ਆ ਉੱਪਰ ਵਾਲੇ, ਉਹ ਵੀ ਤੁਹਾਡੇ ਵਾਈਬ੍ਰੇਸ਼ਨ ਨਾਲ ਕੁਝ ਹੋਇਆ ਇਹਨਾਂ ਦਾ।
ਕਿੰਨਾ ਕੁ ਜ਼ੋਰਦਾਰ ਧਮਾਕਾ ਸੀਗਾ ਉਸ ਵੇਲੇ?
ਧਮਾਕਾ ਕਾਫੀ ਬਹੁਤ ਵੱਡਾ ਸੀਗਾ। ਉਹਦੀ ਬੇਟੇ ਨੇ ਦੱਸਿਆ, ਬੇਟਾ ਉੱਪਰ ਹੀ ਸੀਗਾ ਕੋਠੇ ਤੇ, ਕਿਉਂਕਿ ਪੜ੍ਹ ਰਿਹਾ ਸੀ ਉੱਪਰ।
ਜੀ ਤੁਹਾਡਾ?
ਸੁਨੀਤਾ ਰਾਣੀ।
ਤੇ ਇੱਥੇ ਜਿਹੜਾ ਧਮਾਕਾ ਹੋਇਆ, ਕੀ ਕਾਰਨ ਕੁਝ ਪਤਾ ਲੱਗਿਆ ਜੀ ਕੀ ਹੋਇਆ?
ਹਾਂਜੀ, ਇਹਨਾਂ ਦਾ ਬੇਟਾ ਨਾ ਦੀਵਾਲੀ ਵਾਲੇ ਦਿਨ ਦਾ ਹੀ ਪਟਾਸ ਤੇ ਉਹ ਪੈਪ ਜਿਹੜੀ ਲੋਹੇ ਦੀ ਹੁੰਦੀ ਆ, ਉਹਦੇ 'ਚ ਪਾ ਪਾ ਕੇ ਪਟਾਸ ਚਲਾਉਂਦਾ ਸੀ। ਮੇਰੇ ਵੀ ਵਿਹੜੇ 'ਚ ਬਹੁਤ ਧੂੰਆਂ ਜਾਂਦਾ, ਨਾਲ ਮੇਰਾ ਘਰ ਆ, ਮੈਨੂੰ ਚੜ੍ਹਦਾ, ਮੈਂ ਪੈਰਾਲਾਈਜ਼ ਦੀ ਮਰੀਜ਼ ਆ। ਮੈਂ ਇਹਨੂੰ ਰੋਕਿਆ ਵੀ ਨਾ ਚਲਾ, ਮੇਰੇ ਧੂੰਆਂ ਚੜ੍ਹਦਾ। ਇਹਦੀ ਮੰਮੀ ਮੈਨੂੰ ਖਿੱਚ ਕੇ ਪਈ ਆ ਉੱਦਣ, ਇਹਦੇ ਪਾਪਾ ਕੋਈ ਨਹੀਂ ਇਹਨਾਂ ਨੂੰ ਸਮਝਾਉਂਦੇ। ਇਹ ਉੱਦਣ ਦਾ ਹੀ ਲੱਗਿਆ ਹੋਇਆ, ਰੋਜ਼ ਪਟਾਸ ਦੇ ਏਡੇ ਏਡੇ ਮਰਤਬਾਨ ਮੈਂ ਦੇਖਿਆ ਇਹਦੇ ਹੱਥ 'ਚ ਲੈ ਕੇ ਆਇਆ। ਪਹਿਲਾਂ ਇਹਦੇ ਪਾਪਾ ਨੇ ਲਿਆ ਕੇ ਦਿੱਤੀ ਆ, ਹੁਣ ਪਤਾ ਨਹੀਂ ਕੀ ਕਹਿੰਦੇ ਕੀ ਨਹੀਂ, ਪਰ ਇਹ ਮੰਨਦੇ ਨਹੀਂ ਕਿਸੇ ਦੀ ਵੀ।
ਕਿੰਨੇ ਕੁ ਦਿਨਾਂ ਤੋਂ ਚਲਾ ਰਹੇ ਸੀ ਕੁਝ ਪਤਾ?
ਇਹ ਦੀਵਾਲੀ ਵਾਲੇ ਦਿਨ ਤੋਂ ਹੀ ਚਲਾ ਰਿਹਾ ਹੈ, ਵੀਹ ਤਰੀਕ ਦਾ।
ਕੁਝ ਪਤਾ ਆਲੇ ਦੁਆਲੇ ਕਿੰਨਾ ਕੁ ਨੁਕਸਾਨ ਹੋਇਆ, ਕੁਝ ਪਤਾ ਲੱਗਿਆ?
ਨੁਕਸਾਨ ਤਾਂ ਬਹੁਤ ਹੋਇਆ ਪਿਛਲੇ ਪਾਸੇ, ਕਿਉਂ ਮੈਂ ਤਾਂ ਜਾ ਨਹੀਂ ਸਕਦੀ, ਪੈਰਾਲਾਈਜ਼ ਦੀ ਮਰੀਜ਼ ਆ। ਮੈਂ ਸੁਣਿਆ ਹੀ ਆ, ਵੀਡੀਓ ਦੇਖੀ ਆ, ਬਣਾ ਕੇ ਲਿਆਂਦੀ ਸੀ।
ਜਦੋਂ ਧਮਾਕਾ ਹੋਇਆ, ਤੁਹਾਨੂੰ ਲੱਗਿਆ ਪਤਾ ਵੀ ਧਮਾਕਾ ਹੋਇਆ?
ਬਹੁਤ ਜ਼ਿਆਦਾ ਮੇਰਾ ਦਿਲ ਹੌਲ ਗਿਆ। ਮੇਰੇ ਕੋਲ ਇੱਕ ਲੇਡੀਜ਼ ਹੋਰ ਬੈਠੇ ਸੀਗੇ, ਅਸੀਂ ਬਹੁਤ ਡਰ ਕੇ ਬੈਠੇ ਸਾਰੇ, ਧੂੰਆਂ ਫੈਲ ਗਿਆ ਜਿਵੇਂ ਅੱਗ ਕਿਤੇ ਲੱਗੀ ਹੁੰਦੀ।
ਕਿੰਨੀ ਕੁ ਜ਼ੋਰ 'ਚ ਜਿਹੜੀ ਆਵਾਜ਼ ਸੁਣੀ?
ਬਹੁਤ ਜ਼ਿਆਦਾ ਸੀ। ਆ ਦੇਖੋ, ਚਾਰ ਪੰਜ ਗਲੀਆਂ 'ਚ ਉਹ ਸਿਰੇ ਤੱਕਰ ਸੁਣੀ ਆ ਆਵਾਜ਼ ਸਭ ਨੂੰ।
ਪਿਆ ਪਿਆ ਆਪਣੇ ਵੀ ਫਟ ਗਿਆ ਜੀ, ਹੋਇਆ ਕੀ ਹੈ ਕੁਝ ਪਤਾ?
ਪਤਾ ਨਹੀਂ, ਅਸੀਂ ਤਾਂ ਪੁੱਛਿਆ ਵੀ ਇਹਨੇ ਚਲਾਇਆ, ਉਹ ਸਾਨੂੰ ਤਾਂ ਇਹ ਸੀ ਵੀ ਸ਼ਾਇਦ ਉੱਪਰ ਇਹਨੇ ਚਲਾਇਆ। ਇਹ ਕਹਿੰਦੀ ਨਹੀਂ, ਮੇਰਾ ਬੇਟਾ ਤਾਂ ਥੱਲੇ ਸੀਗਾ, ਉੱਪਰ ਆਪ ਹੀ ਚੱਲ ਗਿਆ।
ਅੰਦਰ ਵੀ ਚਲਾਉਂਦਾ ਜਾਂ ਨਹੀਂ ਪਿਆ?
ਹਾਂਜੀ, ਪਹਿਲਾਂ ਹੀ ਪੈਪ ਹੈ ਦੇਖੋ ਚਲਾਉਂਦਾ। ਹਾਂਜੀ।
ਉਹ ਦੱਸਿਆ ਨਹੀਂ ਜੀ, ਪੋਟਾਸ ਕਹਿ ਰਹੇ ਨੇ, ਬੱਚੇ ਰੱਖੇ ਹੋਏ ਸੀ।
ਹੂੰ।
ਹਾਂਜੀ।
ਦੱਸਿਆ ਨਹੀਂ ਵੀ ਕੀ ਲੈ ਕੇ ਆਏ ਆ?
ਨਾ ਜੀ, ਸਾਨੂੰ ਕੁਛ ਨਹੀਂ ਪਤਾ।
ਲਿਆ ਕੇ ਕਿੰਨੇ ਦਿੱਤੀ? ਪਹਿਲਾਂ ਵੀ ਲਿਆਂਦਾ ਰਿਹਾ ਜਾਂ ਪਹਿਲੀ ਵਾਰੀ ਲੈ ਕੇ ਆਇਆ?
ਪਹਿਲੀ ਓ ਵਾਰੀ ਲੈ ਕੇ ਆਇਆ ਜੀ। ਇੱਕ ਤਾਂ ਦੀਵਾਲੀ ਵਾਲੇ ਦਿਨ ਲੈ ਕੇ ਆਇਆ ਸੀ, ਥੋੜ੍ਹਾ ਜਿਹਾ ਉਹ ਆ ਕੇ ਖਤਮ ਕਰ ਲਿਆ ਸੀ ਤੇ ਅਸੀਂ ਇਹਨੂੰ ਸਮਝਾਇਆ ਵੀ ਸੀ ਘਰੇ ਨਹੀਂ ਵਰਨਾ ਇਹਨੂੰ ਰੱਖੇ।
ਹੂੰ।
ਉਹਦੇ ਬਾਅਦ ਫੇਰ ਪਤਾ ਨਹੀਂ ਹੁਣ ਚੋਰੀ ਨਾਲ ਕਿਵੇਂ ਲਿਆ, ਨਹੀਂ ਲਿਆ।
ਬੇਟਾ ਹੈ ਤੁਹਾਡਾ?
ਬੇਟਾ ਜੀ।
ਪੜ੍ਹਦਾ ਜਾਂ ਕੀ ਕੀ ਕਰਦਾ?
ਪੜ੍ਹਦਾ ਜੀ।
ਕਿਹੜੀ ਕਲਾਸ 'ਚ ਹੈ?
ਅੱਠਵੀਂ 'ਚ ਹੈ ਜੀ।
ਪੈਸੇ ਨਹੀਂ ਪਤਾ ਕਿੱਥੋਂ ਲੈ ਕੇ ਆਇਆ, ਕਿਉਂਕਿ ਮੈਂ- ਕਿੰਨ- ਜਿੱਥੋਂ ਲੈ ਕੇ ਆਇਆ।
ਪੈਸੇ ਕਹਿੰਦਾ ਦੀਵਾਲੀ ਦੀਵਾਲੀ ਮਿਲੀ ਸੀ, ਮੈਂ ਉਹੀ ਇਕੱਠੇ ਕਰਕੇ ਰੱਖਿਆ ਹੋਇਆ ਸੀ। ਚੋਰੀ ਨਾਲ ਲੈ ਕੇ ਆਇਆ ਜੀ, ਸਾਨੂੰ ਨਹੀਂ ਦੱਸਿਆ।